ਰੱਬ ਨੇ ਸਿਰਜੀ ਮਾਂ ਦੀ ਮੂਰਤ ਪਾਕ ਮੁਹੱਬਤ ਵਰਗੀ, ਸਰਵਣ ਦੀ ਮਾਂ ਅੰਨੀ ਸੜ ਕੇ ਨਾਲ ਪੁੱਤਰ ਦੇ ਮਰ ਗਈ।
ਇਹੋ ਜਿਹੀਆਂ ਹਜ਼ਾਰਾਂ ਮਾਵਾਂ ਪੁੱਤਰ ਲੱਭੂ ਟਾਵਾਂ, ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਰੱਬ ਨੇ ਸਿਰਜੀ ਮਾਂ ਦੀ ਮੂਰਤ ਪਾਕ ਮੁਹੱਬਤ ਵਰਗੀ, ਸਰਵਣ ਦੀ ਮਾਂ ਅੰਨੀ ਸੜ ਕੇ ਨਾਲ ਪੁੱਤਰ ਦੇ ਮਰ ਗਈ।
ਇਹੋ ਜਿਹੀਆਂ ਹਜ਼ਾਰਾਂ ਮਾਵਾਂ ਪੁੱਤਰ ਲੱਭੂ ਟਾਵਾਂ, ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਜੋਗੀ ਬਣ ਮਨ ਸ਼ਾਂਤ ਨਾ ਹੋਇਆ, ਲੰਮੇ ਅਰਸੇ ਬੀਤੇ, ਮਮਤਾ ਮਾਰੀ ਮਾਂ ਅਸ਼ਰਾਂ ਦੇ ਮੁੜ ਜਦ ਦਰਸ਼ਨ ਕੀਤੇ।
ਪੂਰਨ ਨੇ ਪਰਮੇਸ਼ਰ ਡਿੱਠਾ ਮਾਂ ਦੇ ਰੂਪ ਚ ਸਾਵਾਂ, ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਭੁੱਲ ਭੁਲੇਖੇ ਜਰਾ ਕੁ ਠੇਡਾ ਜੇ ਪੁੱਤਰ ਨੂੰ ਵੱਜੇ, ਮੂੰਹ ਦੀ ਬੁਰਕੀ ਛੱਡ ਵਿਚਾਲੇ ਫੌਰਨ ਉਧਰ ਭੱਜੇ।
ਪਹਿਲਾ ਲਫ਼ਜ਼ ਜ਼ਬਾਨੋਂ ਨਿਕਲੇ, ਹਾਏ ਹਾਏ ਮੈਂ ਮਰ ਜਾਵਾਂ, ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਬੱਚੇ ਦੀ ਆਈ ਮਰ ਜਾਣਾ ਮਾਂ ਲਈ ਗੱਲ ਮਾਮੂਲੀ, ਪਾਲਣ ਪੋਸ਼ਣ ਦੀ ਨਾ ਕੀਮਤ ਅੰਮੜੀ ਕਿਸੇ ਵਸੂਲੀ।
ਜਲ ਜੀਵਾਂ ਤੋਂ ਕਦੇ ਕਰਾਇਆ ਮੰਗਿਆ ਨਹੀਂ ਦਰਿਆਵਾਂ, ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਵੇਖਣ ਨੂੰ ਪੱਥਰ ਦਿਲ ਹੋਵੇ ਹੱਦੋਂ ਬਹੁਤੀ ਖਰਵੀ, ਮਮਤਾ ਦੇ ਦੀਵੇ ਵਿੱਚ ਬਾਲੇ ਫਿਰ ਵੀ ਆਪਣੀ ਚਰਬੀ।
ਆਈ ਆਫਤ ਝੋਲੀ ਪਾਵਣ ਸਿਰ ਤੇ ਲੈਣ ਬਲਾਵਾਂ, ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਮਾਂ ਦੀਆਂ ਗਾਲਾਂ ਘਿਓ ਦੀਆਂ ਨਾਲਾਂ, ਘੂਰਾਂ ਮਾਣਕ ਮੋਤੀ, ਥੱਪੜ ਹੁੰਦੇ ਮੱਖਣ ਪੇੜੇ, ਝਿੜਕਾਂ ਜੀਵਨ ਜੋਤੀ।
ਅੰਦਰੋਂ ਹੁੰਦੀਆਂ ਖੰਡ ਪਤਾਸੇ, ਮਿਰਚਾਂ ਦਿਸਣ ਪਾਵਾਂ, ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਦੂਰੋਂ ਭਰ ਭਰ ਲਿਆਵਣ ਚੁੰਝਾਂ ਚੋਗਾ ਭਾਲ ਪਰਿੰਦੇ, ਡਿੱਗ ਪਵੇ ਜੇ ਬੋਟ ਆਲਣਿਓ ਫਿਰ ਨਹੇਲੀਆਂ ਦਿੰਦੇ।
ਕੀ ਉਹਨਾਂ ਦੀ ਖੱਟੀ ਖਾਣੀ ਹੁੰਦੀ ਚਿੜੀਆਂ ਕਾਵਾਂ, ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਏ ਮਾਂ ਦਾ ਦਿਲ ਮਿੱਟੀ ਦਾ ਹੁੰਦਾ ਨਹੀਂ ਖਿਡੌਣਾ ਬਣਿਆ, ਜਦ ਟੁੱਟਦਾ ਪੁੱਤਰ ਵੱਲੋਂ ਅੰਬਰ ਜਾਂਦਾ ਛਣਿਆ।
ਪੁੱਤਾਂ ਤੋਂ ਅਪਮਾਨਿਤ ਹੋਵੀ ਮੰਗਣ ਨੇਕ ਦੁਆਵਾਂ, ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਸੁਤ ਅਪਰਾਧ ਕਰਤ ਹੈ ਜੇਤੇ ਜਨਨੀ ਚਿਤ ਨਾ ਲਿਆਵੇ, ਪੁੱਤਰ ਦੀ ਫਾਂਸੀ ਦਾ ਫੰਦਾ ਖੋਹ ਆਪਣੇ ਗਲ ਪਾਵੇ।
ਦੁੱਲੇ ਪੁੱਤਰ ਕਰਨ ਬਗਾਵਤਾਂ ਲੱਦੀਆਂ ਭਰਨ ਸਜਾਵਾਂ, ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਦੂਜੀ ਗਿਣਤ ਚ ਆਉਂਦੇ ਰਿਸ਼ਤੇ ਦੂਰ ਨੇੜੇ ਦੇ ਸੱਬੇ, ਧਰਤੀ ਸ਼ਾਨ ਸਮੁੰਦਰ ਪੁਣਿਆ ਮਾਂ ਦਾ ਬਦਲ ਨਾ ਲੱਭੇ।
ਪਿੱਪਲ ਬੋਹੜ ਕਰੋੜਾਂ ਰਲ ਕੇ ਮੱਲ ਨ ਸਕਣ ਥਾਵਾਂ, ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।
ਨਾ ਬੰਦਾ ਧਰਤੀ ਚੋਂ ਉਪਜਿਆ, ਨਾ ਬੰਦਾ ਧਰਤੀ ਚੋਂ ਉਪਜਿਆ, ਨਾ ਚੰਦਨ ਦੇ ਰੁੱਖੋਂ, ਸਭੇ ਪੀਰ ਪੈਗੰਬਰ ਜਨਮੇ ਮਾਂ ਦੀ ਪਾਵਨ ਕੁੱਖੋਂ।
ਮਰੀ ਜਿਉਂਦੀ ਮਾਂ ਨੂੰ ਪਾਰਸ ਨਿਉ ਨਿਉ ਸੀਸ ਨਵਾਵਾਂ, ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ।